Charanjit Channi ਵੱਲੋਂ ਅਕਾਲੀ ਦਲ ਦੀ ਸੀਨੀਅਰ ਲੀਡਰ Bibi Jagir Kaur ਨੂੰ ਹੱਥ ਲਗਾਉਣ ਦੇ ਮਾਮਲੇ 'ਚ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਤੇ ਇਸ ਬਾਬਤ Punjab ਡੀਜੀਪੀ ਨੂੰ 14 ਮਈ ਦੁਪਹਿਰ 2 ਵਜੇ ਤੱਕ ਮਾਮਲੇ ਬਾਰੇ ਸਟੇਟਸ ਰਿਪੋਰਟ ਦਰਜ ਕਰਵਾਉਣ ਲਈ ਵੀ ਕਿਹਾ ਗਿਆ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦਾ ਜ਼ਿਕਰ ਕਰਦੇ ਹੋਏ ਮਹਿਲਾ ਕਮਿਸ਼ਨ ਨੇ ਇਸ ਤੇ ਗੰਭੀਰਤਾ ਦਿਖਾਈ ਤੇ ਕਿਹਾ ਕਿ Bibi Jagir Kaur ਇੱਕ ਮਸ਼ਹੂਰ ਤੇ ਵੱਡੀ ਸਿਆਸੀ ਹਸਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਵੀ ਰਹਿ ਚੁੱਕੀ ਹੈ। ਇਸ ਦੇ ਨਾਲ ਹੀ Punjab ਮਹਿਲਾ ਰਾਜ ਕਮਿਸ਼ਨ ਨੇ ਕਿਹਾ ਕਿ ਚਰਨਜੀਤ Channi ਦਾ ਇਹ ਪਹਿਲਾ ਮਾਮਲਾ ਨਹੀਂ ਹੈ, ਇਹਨਾਂ ਦੀ ਹਿਸਟਰੀ ਪੁਰਾਣੀ ਹੈ।
ਜਿੰਨੀ ਵੀਡੀਓ ਵਾਇਰਲ ਹੋਈ ਹੈ, ਲੋਕਾਂ ਨੇ ਇਸ ਦੇ ਉੱਤੇ ਬਹੁਤ ਹੀ ਇੱਕ ਮਜ਼ਾਕ ਵੀ ਬਣਾਇਆ ਉਸ ਚੀਜ਼ ਦਾ ਔਰ ਬਹੁਤ ਆਬਜੈਕਸ਼ਨ ਵੀ ਲਈ ਹੈ ਇਸ ਚੀਜ਼ ਦੀ। Channi ਸਾਹਿਬ ਨੇ ਜੋ ਬੀਬੀ ਜੀ ਨੂੰ ਪਬਲਿਕ ਦੇ ਅੰਦਰ ਜਿਸ ਤਰੀਕੇ ਨਾਲ ਹੱਥ ਲਾਇਆ, ਜਦ ਤੱਕ ਤੇ ਹੋ ਜਾਂਦਾ ਵੀ ਚਲੋ ਤੁਸੀਂ ਬੀਬੀ ਜੀ ਨੂੰ ਮਿਲਦੇ ਹੋ ਜਾਂ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਹੋ, ਤੁਸੀਂ ਕਹਿੰਦੇ ਹੋ ਮੇਰੀ ਭੈਣ ਵਰਗੀ ਹੈ ਜਾਂ ਮਾਂ ਵਰਗੀ ਹੈ, ਤੇ ਉਸ ਟਾਈਮ ਤੇ ਪੈਰਾਂ ਨੂੰ ਹੱਥ ਲਾਉਣਾ ਸੀਗਾ, ਆਸ਼ੀਰਵਾਦ ਲੈਣਾ ਸੀ ਉਹਨਾਂ ਤੋਂ। ਬੀਬੀ ਜੀ ਨੂੰ ਜਦੋਂ ਤੁਸੀਂ ਠੋਡੀ ਤੇ ਹੱਥ ਲਾਇਆ, ਇਹ ਤੇ ਕੋਝੀ ਹਰਕਤ ਹੈ। ਉਹਨਾਂ ਨੇ ਵੀ ਤੁਹਾਡਾ ਹੱਥ ਪਰੇ ਕੀਤਾ ਹੈ ਇਸ ਚੀਜ਼ ਦੇ ਉੱਤੇ। ਉਹਨਾਂ ਨੇ ਕਿਹੜਾ ਤੁਹਾਨੂੰ ਕੋਈ welcome ਕੀਤਾ ਉਸ ਚੀਜ਼ ਦੇ ਉੱਤੇ, ਜੋ ਕਿ ਬੀਬੀ ਜੀ ਦਾ ਬਿਲਕੁਲ ਠੀਕ ਕਰਨਾ ਸੀਗਾ ਉਸ ਚੀਜ਼ ਦਾ। ਅਸੀਂ ਇਸੇ ਚੀਜ਼ ਨੂੰ ਦੇਖਦੇ ਹੋਏ ਇਸ ਦੇ ਉੱਤੇ ਸੁਮੋਟੋ ਲਿਆ ਹੈ।
ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ Channi ਨੇ ਉਦੋਂ ਸਪਸ਼ਟੀਕਰਨ ਦਿੱਤਾ ਸੀ ਕਿ ਜਗੀਰ ਕੌਰ ਮੇਰੀ ਵੱਡੀ ਭੈਣ, ਮੇਰੀ ਮਾਂ ਵਾਂਗ ਨੇ ਤੇ ਮੈਂ ਉਹਨਾਂ ਦੀ ਠੋਡੀ ਨੂੰ ਇਸ ਤਰ੍ਹਾਂ ਛੂਹਿਆ ਸੀ ਜਿਵੇਂ ਆਪਾਂ ਆਪਣੀ ਭੈਣ ਜਾਂ ਮਾਂ ਨਾਲ ਸਨਮਾਨ ਤੇ ਸਨੇਹ ਵਜੋਂ ਕਰਦੇ ਹਾਂ। ਪਰ ਇਹ ਮਾਮਲਾ ਤਾਂ Channi ਦੇ ਸਪਸ਼ਟੀਕਰਨ ਤੋਂ ਬਾਅਦ ਵੀ ਭਖਿਆ ਹੋਇਆ ਤੇ ਹੁਣ Punjab ਮਹਿਲਾ ਕਮਿਸ਼ਨ ਵੱਲੋਂ ਐਕਸ਼ਨ ਲੈਣ ਤੋਂ ਬਾਅਦ ਚਰਨਜੀਤ Channi ਨੇ ਖੁਦ Living India News ਦੁਬਾਰਾ ਆਪਣਾ ਪੱਖ ਰੱਖਿਆ।
ਨਹੀਂ, ਇਹ ਤਾਂ ਪਤਾ ਕਿਆ ਜੀ, ਹੁਣ ਜੋ ਬਿਨਾਂ ਮਤਲਬ ਤੇ ਕਮੀਨਗਿਰੀ ਦੀ ਹੱਦ ਹੋ ਗਈ ਹੈ ਕਿ ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਸੋਚਦੇ ਆ, ਉਹਨਾਂ ਦੇ ਮਾਨਸਿਕਤਾ ਵਿਗੜੀ ਹੋਈ ਹੈ। ਅਸਲ ਦੇ ਵਿੱਚ ਤੁਸੀਂ ਵੀਡੀਓ ਪੂਰੀ ਦੇਖੋ ਨਾ, ਮੈਂ ਬੀਬੀ ਜੀ ਦੇ ਅੱਗੇ ਝੁਕਿਆ, ਉਹਨਾਂ ਦੇ ਮੱਥਾ ਟੇਕਿਆ ਉਹਨਾਂ ਨੂੰ, ਤੇ ਇਹਦੇ ਵਿੱਚ ਇਸ ਗੱਲ ਨੂੰ ਹੋਰ ਪਾਸੇ ਨੂੰ ਲੈ ਕੇ ਜਾਣਾ ਤਾਂ ਬਿਲਕੁਲ ਗਲਤ ਹੈ। ਤੇ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਮੇਰੀ ਵੱਡੀ ਭੈਣ ਹੈ ਤੇ ਮਾਵਾਂ ਦੇ ਬਰਾਬਰ ਹੈ।
Channi ਸਾਹਿਬ,
ਇਹ ਤਾਂ ਜੀ ਪੋਲੀਟੀਕਲ ਹੈ, ਤੁਹਾਨੂੰ ਪਤਾ ਕਿ ਜਿਹੜੀ ਕਮਿਸ਼ਨ ਹੈ ਉਹ ਪੋਲੀਟੀਕਲ ਅਪਾਇੰਟਮੈਂਟ ਹੈ ਤੇ ਸਰਕਾਰ ਜੇ ਕਰਵਾ ਰਹੀ ਹੈ ਤਾਂ ਕੋਈ ਫਰਕ ਨਹੀਂ ਪੈਂਦਾ, ਅਸਲੀਅਤ ਤਾਂ ਸਾਹਮਣੇ ਆ ਹੀ ਜਾਣੀ।
ਇਸ ਮਾਮਲੇ 'ਚ Punjab ਮਹਿਲਾ ਕਮਿਸ਼ਨ ਦੀ ਚੇਅਰਮੈਨ ਸਖਤੀ ਦਿਖਾ ਰਹੇ ਨੇ ਤੇ Channi ਵਾਰ-ਵਾਰ ਸਪਸ਼ਟੀਕਰਨ ਦੇ ਰਹੇ ਨੇ ਤੇ ਦੂਜੇ ਪਾਸੇ ਵਾਇਰਲ ਵੀਡੀਓ ਮਾਮਲੇ 'ਚ Bibi Jagir Kaur ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਤੇ ਨਾ ਹੀ ਅਜੇ ਤੱਕ Channi ਵੱਲੋਂ ਉਹਨਾਂ ਦੀ ਠੋਡੀ ਛੂਹਣ ਬਾਬਤ ਕੋਈ ਵਿਰੋਧ ਕੀਤਾ ਗਿਆ। ਅਖੀਰ ਤੇ ਦੇਖਣਾ ਹੋਵੇਗਾ ਕਿ ਕੀ ਇਹ ਸਭ ਚੋਣਾਂ 'ਚ ਸਿਰਫ ਮਾਹੌਲ ਬੰਨ੍ਹਣ ਵਾਲਾ ਸੂਮੋਟੋ ਐਕਸ਼ਨ ਹੈ, ਕਿਉਂਕਿ ਇਸ ਤੋਂ ਇਲਾਵਾ ਵੀ Punjab ਮਹਿਲਾ ਕਮਿਸ਼ਨ ਦੀ ਚੇਅਰਮੈਨ ਰਾਜ ਲਾਲੀ ਕੋਲ ਪੂਰੇ Punjab ਭਰ 'ਚੋਂ ਮਹਿਲਾਵਾਂ ਦੀਆਂ ਹੋਰ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਹੋਣੀਆਂ ਨੇ। ਉਹਨਾਂ ਦਾ ਨਿਬੇੜਾ ਹੋਰ ਵੀ ਜ਼ਿਆਦਾ ਜ਼ਰੂਰੀ ਹੈ।